ਦਾਦੀ ਲੈ ਲੰਕਾ ਗੜ ਉਪਾੜੀ ਲੈ ਰਾਵਣ ਬਾਣ ਸਲ ਬਿਸਲ ਆਣ ਤੋਂ ਖੀਲੇ ਹਰੀ, ਕਰਮ ਕਰ ਕਸੌਟੀ ਮਫੀਟਸਰੀ। ਗੁਰਬਾਣੀ। ਆਪ ਸਭ ਨੇ ਮਹਾਂਵੀਰ hanuman ਜੀ ਦੇ ਬਾਰੇ ਸੁਣਿਆ ਵੀ ਹੋਵੇਗਾ ਤੇ ਸ਼ਾਇਦ ਟੀਵੀ ਵਿੱਚ ਵੀ ਦੇਖਿਆ ਹੋਵੇਗਾ ਕਿ hanuman ਜੀ ਨੇ ਰਾਵਣ ਦੀ ਸੋਨੇ ਦੀ ਲੰਕਾ ਨੂੰ ਸਾੜ ਕੇ ਸਵਾਹ ਕੀਤਾ ਸੀ ਤੇ ਸ਼੍ਰੀ ਰਾਮਚੰਦਰ ਜੀ ਦਾ ਮਹਾਂਵੀਰ ਯੋਧਾ ਹੋਣ ਦਾ ਮਾਣ ਵੀ ਪ੍ਰਾਪਤ ਕੀਤਾ। ਇਹਨਾਂ ਦੀ ਜੋ ਕਥਾ ਹੈ ਉਸ ਨੂੰ ਅਮਰ ਕਥਾ ਕਿਹਾ ਜਾਂਦਾ ਹੈ ਤੇ ਵੀਰਾਂ ਵਿੱਚ ਗਿਣਿਆ ਜਾਂਦਾ ਹੈ। ਆਪ ਦੀ ਕਥਾ ਮਹਾਨਤਾ ਵਾਲੀ ਹੈ, ਭਗਤੀ ਦਾ ਪ੍ਰਤਾਪ ਹੈ। ਜਿਸ ਨੇ ਤਪੱਸਿਆ ਕੀਤੀ ਉਹ ਅਸੀਮ ਤਾਕਤਾਂ ਦਾ ਮਾਲਕ ਬਣ ਜਾਂਦਾ ਹੈ। hanuman ਜੀ anjani ਪੁੱਤਰ ਸੀ। ਬਾਕੀ ਵੀਡੀਓ ਦੇ ਅਖੀਰ ਵਿੱਚ ਆਪਾਂ ਕੁਝ ਵਿਚਾਰਾਂ ਖਾਸ ਤੌਰ ਤੇ ਕਰਾਂਗੇ ਜੋ ਸਾਡੀ ਗੁਰਮਤਿ ਸਾਨੂੰ ਸਮਝਾਉਂਦੀ ਹੈ। ਪਰ ਹੁਣ ਆਪਾਂ ਉਹਨਾਂ ਦੀ ਕਹਾਣੀ ਸ਼ੁਰੂ ਕਰਦੇ ਹਾਂ ਕਿ ਉਹਨਾਂ ਦੇ ਬਾਰੇ ਕੀ ਕੁਝ ਸੁਣਨ ਨੂੰ ਮਿਲਦਾ ਹੈ। ਮਹਾਂਵੀਰ ਜੀ ਦੇ ਜਨਮ ਦੀ ਕਥਾ ਗ੍ਰੰਥਾਂ ਵਿੱਚ ਇਸ ਪ੍ਰਕਾਰ ਲਿਖੀ ਹੈ। hanuman anjani ਦਾ ਜਤੀ ਸਤੀ ਪੁੱਤਰ ਸੀ। anjani ਮਹਾਰਿਸ਼ੀ ਗੌਤਮ ਦੀ ਕੰਨਿਆ ਸੀ। ਉਸ ਨੂੰ ਗੌਤਮ ਨੇ ਹੀ ਸ਼ਰਾਪ ਦੇ ਦਿੱਤਾ ਸੀ ਕਿ anjani, ਤੂੰ ਮਾਂ ਦੇ ਧੋਖੇ ਵਿੱਚ ਆਈ ਹੈ, ਜਾ ਤੂੰ ਕੁਵਾਰੀ ਹੀ ਬੱਚੇ ਨੂੰ ਜਨਮ ਦੇਵੇਂਗੀ। ਐਸਾ ਸ਼ਰਾਪ ਸੁਣ ਕੇ ਕੰਨਿਆ ਬਹੁਤ ਹੀ ਚਿੰਤਾਵਾਨ ਹੋ ਗਈ, ਪਰ ਚਿੰਤਾ ਵਿੱਚ ਨਾ ਰਹੀ, ਸਗੋਂ ਉਸਨੇ ਈਸ਼ਵਰ ਭਗਤੀ ਕਰਨੀ ਆਰੰਭ ਕੀਤੀ। ਉਸਨੇ ਘੋਰ ਤਪੱਸਿਆ ਕੀਤੀ ਕਿ ਉਸਦੇ ਪਿਤਾ ਦਾ ਸ਼ਰਾਪ ਟਲ ਜਾਏ। ਉਹ ਸ਼ਿਵ ਭਗਤਨ ਸੀ। ਰਾਤ ਦਿਨ ਤਪੱਸਿਆ ਕਰਨ ਲਈ ਉਸਨੇ ਧਰਤੀ ਵਿੱਚ ਇੱਕ ਕੋਠਾ ਬਣਵਾਇਆ ਤੇ ਫੈਸਲਾ ਕੀਤਾ ਕਿ ਉਹ ਕਿਸੇ ਮਰਦ ਦੇ ਮੱਥੇ ਨਹੀਂ ਲੱਗੇਗੀ। ਜਦੋਂ ਮਰਦ ਦੇ ਮੱਥੇ ਹੀ ਨਾ ਲੱਗੇਗੀ ਤਾਂ ਉਸ ਦਾ ਮਨ ਨਹੀਂ ਡੋਲੇਗਾ। ਜਦੋਂ ਮਨ ਨਾ ਡੋਲਿਆ ਤਾਂ ਉਹ ਕੁੰਵਾਰੀ ਮਾਂ ਕੈਸੇ ਬਣੇਗੀ? ਇਸ ਨਾਲ ਹੀ ਉਸ ਨੂੰ ਤਸੱਲੀ ਸੀ। ਉਹ ਰਾਤ ਦਿਨ ਐਸੇ ਹੀ ਯਤਨ ਵਿੱਚ ਰਹਿੰਦੀ ਤੇ ਭਗਤੀ ਨਾਲ ਮਨ ਦੀ ਸ਼ਾਂਤੀ ਨੂੰ ਕਾਇਮ ਰੱਖਦੀ ਸੀ। anjani ਦੀ ਭਗਤੀ ਤੇ ਤਪੱਸਿਆ ਦੀ ਚਰਚਾ ਬਹੁਤ ਹੋਈ, ਇਥੋਂ ਤੱਕ ਕਿ ਤਿੰਨਾਂ ਲੋਕਾਂ ਵਿੱਚ ਉਸ ਦਾ ਜਸ ਛਾ ਗਿਆ। ਸਭ ਦੇਵੀ ਦੇਵਤੇ ਉਸ ਦੀ ਤਪੱਸਿਆ ਦੀ ਮਹਿਮਾ ਗਾਇਨ ਕਰਨ ਲੱਗੇ। ਤਿੰਨ ਲੋਕਾਂ ਵਿੱਚ ਇਹ ਵੀ ਚਰਚਾ ਹੋਈ, ਜੇ anjani ਇਸੇ ਪ੍ਰਕਾਰ ਤਪੱਸਿਆ ਕਰਦੀ ਰਹੀ ਤਾਂ ਜ਼ਰੂਰ ਕੋਈ ਨਾ ਕੋਈ ਮਹਾਨ ਘਟਨਾ ਵਾਪਰੇਗੀ। ਦੂਸਰੀ ਤਰਫ ਗੌਤਮ ਦੀ ਬਾਤ ਸੁਣੋ। ਉਹ ਬ੍ਰਹਮਾ ਦਾ ਭਗਤ ਸੀ। ਮਹਾਦੇਵ ਤੇ ਬ੍ਰਹਮਾ ਨੇ ਉਸ ਨੂੰ ਜੋ ਵਰ ਦਿੱਤੇ ਸਨ ਉਹ ਟਲ ਨਹੀਂ ਸਕਦੇ ਸਨ, ਨਾ ਕੋਈ ਵਰ ਟਾਲਣ ਦੀ ਸਮਰੱਥਾ ਰੱਖਦਾ ਸੀ। ਇਸ ਕਰਕੇ ਗੌਤਮ ਦੇ ਦਿੱਤੇ ਹੋਏ ਵਰ ਤੇ ਸ਼ਰਾਪ ਟਲ ਨਹੀਂ ਸਕਦੇ ਸਨ, ਉਹ ਅਟਲ ਰਹਿੰਦੇ ਸੀ। anjani ਦੀ ਐਸੀ ਦਸ਼ਾ ਦੇਖ ਕੇ ਸ਼ਿਵ ਜੀ ਨੂੰ ਵਿਚਾਰ ਕਰਨੀ ਪਈ। ਉਹ ਵਿਚਾਰ ਕਰਕੇ ਧਰਤੀ ਤੇ ਆਏ। ਮਾਤ ਲੋਕ ਵਿੱਚ ਆਉਣ ਤੇ ਧਰਤੀ ਡੋਲੀ, anjani ਦਾ ਹਿਰਦਾ ਡੋਲਿਆ। ਉਹ ਤਪੱਸਿਆ ਕਰਨ ਵਿੱਚ ਰੁੱਝ ਗਈ। ਸ਼ਿਵ ਜੀ ਮਹਾਰਾਜ ਗੌਤਮ ਮੱਠ ਵਿੱਚ ਪੁੱਜੇ।
ਉਥੇ anjani ਦਾ ਧਰਤੀ ਵਿੱਚ ਮੱਠ ਵੇਖ ਕੇ ਉਸ ਦੇ ਕੋਲ ਪੁੱਜੇ। anjani ਨੇ ਇੱਕ ਛੋਟਾ ਆਲਾ ਰੱਖਿਆ ਸੀ, ਜਿਸ ਰਾਹੀਂ ਵਸਤੂ ਫੜਦੀ ਤੇ ਹਵਾ ਲੈਂਦੀ ਸੀ। ਚੰਨ ਤੇ ਸੂਰਜ ਦੀ ਰੌਸ਼ਨੀ ਜਾਂਦੀ ਸੀ। ਜੀਵ ਜੰਤੂਆਂ ਦੇ ਬੋਲ ਸੁਣਾਈ ਦਿੰਦੇ ਸਨ। anjani ਨਾ ਕਿਸੇ ਨੂੰ ਦੇਖਦੀ ਸੀ ਤੇ ਨਾ ਕੋਈ ਉਸ ਨੂੰ ਦੇਖ ਸਕਦਾ ਸੀ। ਸ਼ਿਵ ਜੀ ਨੇ ਆਪਣੀ ਆਤਮਿਕ ਸ਼ਕਤੀ ਨਾਲ anjani ਨੂੰ ਦੇਖਿਆ, ਉਸ ਨੂੰ ਆਵਾਜ਼ ਦਿੱਤੀ, ਐ ਗੌਤਮ ਦੀ ਕੰਨਿਆ anjani। ਇਹ ਆਵਾਜ਼ ਸੁਣ ਕੇ anjani ਦਾ ਹਿਰਦਾ ਕੰਬਿਆ, ਉਸਨੇ ਧਿਆਨ ਧਰਿਆ। ਸ਼ਿਵ ਜੀ ਦਾ ਬੋਲ ਪਛਾਣ ਕੇ ਬੋਲੀ, ਹੇ ਭਗਵਾਨ, ਕਿਉਂਕਿ ਆਪ ਪੁਰਸ਼ ਰੂਪ ਵਿੱਚ ਮਾਤ ਲੋਕ ਤੇ ਆਏ ਹੋ, ਇਸ ਲਈ ਮੈਂ ਆਪ ਦਾ ਦਰਸ਼ਨ ਨਹੀਂ ਕਰ ਸਕਦੀ, ਨਾ ਪੂਜਾ ਕਰ ਸਕਦੀ ਹਾਂ। anjani ਨੇ ਅੱਗੋਂ ਉੱਤਰ ਦਿੱਤਾ, ਹੇ anjani, ਐਸਾ ਕਿਉਂ ਕਰ ਰਹੀ ਹੈ? ਪੂਰੀ ਗੱਲ ਤਾਂ ਕਰ। ਨਹੀਂ ਮਹਾਰਾਜ, ਮੈਂ ਤੁਹਾਡੇ ਮੱਥੇ ਨਹੀਂ ਲੱਗ ਸਕਦੀ, ਕਿਉਂਕਿ ਮੇਰੇ ਪਿਤਾ ਗੌਤਮ ਰਿਖੀ ਜੀ ਨੇ ਸ਼ਰਾਪ ਦਿੱਤਾ ਹੈ। ਕੀ ਸ਼ਰਾਪ ਹੈ? ਸ਼ਰਾਪ ਹੈ ਕਿ ਮੈਂ ਕੁੰਵਾਰੀ ਹੀ ਮਾਂ ਬਣਾਂਗੀ, ਪਰ ਮੈਂ ਐਸਾ ਨਹੀਂ ਹੋਣ ਦੇਣਾ ਚਾਹੁੰਦੀ। ਮੈਂ ਕਿਸੇ ਪੁਰਸ਼ ਦੇ ਮੱਥੇ ਨਹੀਂ ਲੱਗਣਾ। ਐਸਾ ਮਿਥਿਆ ਗਿਆਨ ਤੈਨੂੰ ਹੋਇਆ ਹੈ, ਤੂੰ ਜਨਮ ਲਿਆ ਹੈ, ਇਸਤਰੀ ਦਾ ਰੂਪ ਧਾਰਨ ਕੀਤਾ ਹੈ। ਇਹ ਘੋਰ ਤਪੱਸਿਆ ਛੱਡ ਦੇ, ਜੋ ਜੀਵਨ ਨਾਰੀ ਦਾ ਹੈ ਉਸ ਨੂੰ ਭੋਗ। ਜਦੋਂ ਭਗਵਾਨ ਸ਼ਿਵ ਜੀ ਐਸਾ ਬੋਲ ਰਹੇ ਸਨ, ਤਦੋਂ anjani ਦਾ ਸਰੀਰ ਜੋ ਗਰਮ ਹੁੰਦਾ ਜਾਂਦਾ ਸੀ, ਮੁੜਕਾ ਆਉਂਦਾ ਜਾਂਦਾ ਸੀ, ਉਸ ਦੇ ਲਹੂ ਤੇ ਹਿਰਦੇ ਵਿੱਚ ਵਾਸ਼ਨਾ ਜਾਗਣ ਲੱਗੀ। ਉਸ ਦਾ ਮਨ ਡੋਲਣ ਲੱਗਾ, ਮੱਠ ਡੋਲਦਾ ਹੋਇਆ ਦਿਖਾਈ ਦੇਣ ਲੱਗਾ। ਤਾਂ ਉਹ ਇੱਕਦਮ ਜੋਸ਼ ਤੇ ਕ੍ਰੋਧ ਨਾਲ ਬੋਲੀ, ਹੇ ਭਗਵਾਨ, ਮੈਂ ਪੁਰਸ਼ ਦੇ ਮੱਥੇ ਨਹੀਂ ਲੱਗਣਾ, ਮੇਰਾ ਮਨ ਡੋਲ ਰਿਹਾ ਹੈ, ਆਪਣੀ ਸ਼ਕਤੀ ਲੈ ਕੇ ਚਲੇ ਜਾਓ, ਮੇਰੀ ਪ੍ਰਤੱਗਿਆ ਨਾ ਤੋੜੋ, ਤਪੱਸਿਆ ਭੰਗ ਨਾ ਕਰੋ, ਜਾਓ ਹੇ ਭਗਵਾਨ ਜਾਓ, ਤੁਸਾਂ ਜ਼ਰੂਰ ਕੁਝ ਮਨ ਵਿੱਚ ਰੱਖਿਆ ਹੋਵੇਗਾ। anjani, ਤੇਰੀ ਤਪੱਸਿਆ ਪੂਰੀ ਨਹੀਂ ਹੋ ਸਕਦੀ, ਕਿਉਂਕਿ ਤੂੰ ਕਿਸੇ ਨੂੰ ਗੁਰੂ ਧਾਰਨ ਨਹੀਂ ਕੀਤਾ। ਗੁਰੂ ਧਾਰੇ ਬਿਨਾਂ ਤਪੱਸਿਆ ਕਰਨ ਦਾ ਫਲ ਨਹੀਂ ਮਿਲਦਾ। ਤੇਰੀ ਕਲਿਆਣ ਕਿਵੇਂ ਹੋਵੇਗੀ? ਸੋਚ ਕੇ ਚੱਲਣਾ ਪਵੇਗਾ। ਤੂੰ ਤਾਂ ਗੁਰੂ ਧਾਰਨ ਕਰਨ ਬਾਬਤ ਸੋਚਿਆ ਵੀ ਨਹੀਂ। ਇਹ ਸੁਣ ਕੇ anjani ਘਬਰਾ ਉੱਠੀ। ਉਸ ਦੇ ਸਰੀਰ ਤੋਂ ਮੁੜਕਾ ਚੋਣ ਲੱਗਾ ਤੇ ਉਸਨੇ ਬੇਨਤੀ ਕੀਤੀ, ਹੇ ਭਗਵਾਨ, ਜੇ ਗੁਰੂ ਧਾਰਨ ਕਰਾਂਗੀ ਤਾਂ ਦੀਖਿਆ ਕਿਵੇਂ ਦੇਵਾਂਗੀ? ਕਿਸ ਵਸਤੂ ਦੀ ਗੁਰ ਦੀਖਿਆ ਦੇਣੀ ਪਵੇਗੀ? ਹੇ anjani, ਤੂੰ ਕੋਈ ਚਿੰਤਾ ਨਾ ਕਰ, ਸਭ ਕੁਝ ਹੋ ਜਾਏਗਾ। anjani ਨੇ ਗੁਰੂ ਧਾਰਨ ਦੀ ਸਲਾਹ ਬਣਾ ਲਈ। ਉਹ ਸ਼ਿਵਜੀ ਦੀ ਸ਼ਕਤੀ ਨਾਲ ਕੀਲੀ ਗਈ। ਉਸ ਨੇ ਸ਼ਿਵਜੀ ਨੂੰ ਗੁਰਮੰਤਰ ਦੇਣ ਲਈ ਬੇਨਤੀ ਕੀਤੀ। ਸ਼ਿਵਜੀ ਨੇ ਪ੍ਰਸੰਨ ਹੋ ਕੇ ਆਖਿਆ, ਕੰਨ ਕਰ, ਨੇਤਰ ਰਾਹੀਂ ਮੈਂ ਗੁਰਮੰਤਰ ਦਿੰਦਾ ਹਾਂ।
anjani ਨੇ ਐਸਾ ਹੀ ਕੀਤਾ ਤਾਂ ਸ਼ਿਵ ਜੀ ਨੇ ਓਮ ਨਮੋ ਭਗਵਤੇ ਵਾਸੁਦੇਵਾ ਕਹਿ ਕੇ ਗੁਰਮੰਤਰ ਬਖਸ਼ਿਆ। ਉਹ ਗੁਰਮੰਤਰ ਦੇ ਕੇ ਸ਼ਿਵ ਜੀ ਤੁਰਦੇ ਹੋਏ। ਸ਼ਿਵ ਜੀ ਦੇ ਜਾਣ ਪਿੱਛੋਂ anjani ਦਾ ਹੁਲੀਆ ਬਦਲ ਗਿਆ। ਉਹ ਤੜਪ ਉੱਠੀ। ਉਸ ਦੇ ਮਨ ਨੇ ਅਨੁਭਵ ਕੀਤਾ ਕਿ ਮੇਰੇ ਨਾਲ ਧੋਖਾ ਹੋ ਗਿਆ। ਭਗਵਾਨ ਸ਼ਿਵ ਜੀ ਮੇਰੇ ਬਾਪ ਦਾ ਦਿੱਤਾ ਸ਼ਰਾਪ ਪੂਰਾ ਕਰ ਗਏ, ਮੈਂ ਤਾਂ ਕੰਬੀ ਜਾ ਰਹੀ ਹਾਂ। ਜਿਵੇਂ ਕੁਦਰਤ ਦੀ ਮਰਿਆਦਾ ਹੈ, ਉਹ ਗਰਭਵਤੀ ਹੋ ਗਈ ਤੇ ਬੱਚੇ ਨੂੰ ਜਨਮ ਦੇਣ ਸਮੇਂ ਆਪਣੇ ਕੋਠੇ ਭਾਵ ਮੱਠ ਵਿੱਚੋਂ ਨਿਕਲੀ। ਉਸ ਦੇ ਮੱਠ ਵਿੱਚੋਂ ਨਿਕਲਣ ਸਮੇਂ ਉਸ ਦੇ ਮੱਥੇ ਕੋਈ ਨਾ ਲੱਗਾ। ਉਹ ਸਿੱਧੀ ਜੰਗਲ ਨੂੰ ਚਲੀ ਗਈ। ਜੰਗਲ ਦੇ ਵਿੱਚ ਉਸਨੇ ਬੱਚੇ ਨੂੰ ਜਨਮ ਦਿੱਤਾ ਤੇ ਉਸੇ ਵੇਲੇ ਆਕਾਸ਼ ਨੂੰ ਚੜ੍ਹ ਗਈ। ਉਸਨੇ ਬੱਚੇ ਦਾ ਮੂੰਹ ਨਾ ਤੱਕਿਆ ਤੇ ਨਾ ਕਿਸੇ ਮਰਦ ਦੇ ਮੱਥੇ ਲੱਗੀ। ਉਸ ਬੱਚੇ ਦਾ ਨਾਮ hanuman ਰੱਖਿਆ ਗਿਆ। ਉਹ ਪਵਨ ਪੁੱਤਰ ਅਖਵਾਇਆ। ਉਸ ਵਿੱਚ ਮਹਾਨ ਸ਼ਕਤੀਆਂ ਆ ਗਈਆਂ। ਉਹ hanuman ਜਵਾਨ ਹੋ ਕੇ ਦੱਖਣ ਦੇ ਬਣਾਂ ਵਿੱਚ ਆਪਣੀ ਸੈਨਾ ਬਣਾ ਕੇ ਰਹਿਣ ਲੱਗਾ, ਕਿਉਂਕਿ ਸ਼ਿਵ ਜੀ ਨੇ ਇਸ ਦੀ ਰੂਹ ਇੱਕ ਭੀਲ ਨੂੰ ਮਾਰ ਕੇ ਲਿਆਂਦੀ ਸੀ। ਉਹ ਬੜਾ ਬਲੀ ਸੀ। ਰਾਵਣ ਦੇ ਮਾਰਨ ਹਿੱਤ ਜਦੋਂ ਸੀਤਾ ਜੀ ਦੇ ਹਰਨ ਦਾ ਖੇਲ ਭਗਵਾਨ ਨੇ ਰਚਿਆ, ਸੀਤਾ ਲੰਕਾ ਵਿੱਚ ਪੁੱਜ ਗਈ ਤਾਂ ਉਸ ਦਾ ਪਿੱਛਾ ਕਰਦੇ ਹੋਏ ਸ਼੍ਰੀ ਰਾਮਚੰਦਰ ਜੀ ਜਦੋਂ ਦੱਖਣ ਦੇ ਜੰਗਲਾਂ ਵਿੱਚ ਗਏ, ਬਾਲੀ ਨਾਲ ਮੇਲ ਹੋਇਆ ਤਾਂ hanuman ਜੀ ਨੇ ਸ਼੍ਰੀ ਰਾਮਚੰਦਰ ਜੀ ਦੇ ਦਰਸ਼ਨ ਕੀਤੇ। ਸ਼੍ਰੀ ਰਾਮਚੰਦਰ ਜੀ ਦਾ ਹੁਕਮ ਪਾ ਕੇ hanuman Sita ਜੀ ਦੀ ਭਾਲ ਵਾਸਤੇ ਵਾਨਰ ਸੈਨਾ ਨਾਲ ਫਿਰਿਆ ਤਾਂ ਸਾਗਰ ਦੇ ਕਿਨਾਰੇ ਪੁੱਜ ਕੇ ਉਹ ਰੁਕ ਗਏ। ਜਦੋਂ ਸਾਗਰ ਨੂੰ ਤੱਕਿਆ ਤਾਂ ਕੁਝ ਘਬਰਾਏ। ਉਹਨਾਂ ਨੂੰ ਆਪਣੇ ਬਲ ਦਾ ਗਿਆਨ ਨਹੀਂ ਸੀ। ਉਸ ਵੇਲੇ ਉਸ ਦੇ ਸਾਥੀ ਸੁਗਰੀਵ ਨੇ ਕਿਹਾ, ਹੇ hanuman, ਆਪਣੇ ਬਲ ਨੂੰ ਪਛਾਣ। ਤੇਰੇ ਅੰਦਰ ਸੈਂਕੜੇ ਬੰਦਿਆਂ ਦਾ ਬਲ ਹੈ। ਰਤਾ ਕਹੋ ਤਾਂ ਸ਼੍ਰੀ ਰਾਮ। hanuman ਨੇ ਸ਼੍ਰੀ ਰਾਮ ਆਖ ਕੇ ਇੱਕ ਕਿਲਕ ਮਾਰੀ। ਕਿਲਕ ਬੜੀ ਗਰਜਵੀਂ ਸੀ। ਉਸ ਨਾਲ ਧਰਤੀ ਅਤੇ ਆਕਾਸ਼ ਕੰਬ ਉੱਠਿਆ। ਉਸ ਨੇ ਜਿਉਂ ਹੀ ਬਾਹੀ ਮਾਰੀ ਤੇ ਬੁੜਕਿਆ ਤਾਂ ਆਕਾਸ਼ ਵਿੱਚ ਪੰਛੀਆਂ ਵਾਂਗ ਉੱਡ ਪਿਆ। ਸਾਗਰ ਹੇਠਾਂ ਲਹਿਰਾਂ ਮਾਰਦਾ ਸੀ। ਉਹ ਲੰਕਾ ਨੂੰ ਚਲਿਆ ਗਿਆ। ਅਸ਼ੋਕ ਬਣ ਵਿੱਚ ਉਸ ਨੇ ਸੀਤਾ ਜੀ ਦੇ ਦਰਸ਼ਨ ਕੀਤੇ। ਸ਼੍ਰੀ ਰਾਮਚੰਦਰ ਜੀ ਦਾ ਸੁਨੇਹਾ ਦਿੱਤਾ ਤੇ ਨਾਲ ਹੀ ਰਾਵਣ ਦੇ ਬਾਗ ਤਬਾਹ ਕੀਤੇ। ਉਸਨੇ ਭਰੇ ਦਰਬਾਰ ਵਿੱਚ ਪੂਛ ਨਾਲ ਰੂੰ ਬਣਾ ਕੇ ਅੱਗ ਲਵਾਈ ਤੇ ਸੋਨੇ ਦੀ ਲੰਕਾ ਸਾੜੀ। ਅਨੇਕਾਂ ਬੰਦੇ ਮਾਰ ਦਿੱਤੇ। ਫਿਰ ਵੀ ਨਿਕਲ ਕੇ ਮੁੜ ਸਮੁੰਦਰ ਪਾਰ ਕਰ ਆਇਆ। ਸੀਤਾ ਜੀ ਦਾ ਸੰਦੇਸ਼ ਸ਼੍ਰੀ ਰਾਮਚੰਦਰ ਜੀ ਨੂੰ ਦਿੱਤਾ ਤੇ ਆਖਿਆ, ਹੇ ਭਗਵਾਨ, ਲੰਕਾ ਤੇ ਚੜ੍ਹਾਈ ਕਰੋ। ਸੀਤਾ ਮਾਤਾ ਜੀ ਬੇਹੱਦ ਦੁਖੀ ਹਨ।
ਸ਼੍ਰੀ ਰਾਮਚੰਦਰ ਜੀ ਨੇ ਲੰਕਾ ਤੇ ਚੜ੍ਹਾਈ ਕਰਨ ਵਾਸਤੇ ਸੈਨਾ ਤਿਆਰ ਕੀਤੀ ਤਾਂ ਹਨੂਮਾਨ ਜੀ ਦੀ ਸੈਨਾ ਬਹੁਤ ਸੀ। ਦੱਖਣ ਦੇ ਸਾਰੇ ਵਾਨਰ ਕਈ ਲੱਖ ਗਿਣਤੀ ਵਿੱਚ ਇਕੱਤਰ ਹੋ ਕੇ ਮੁਕਾਮ ਤੇ ਆ ਗਏ। ਜਦੋਂ ਸ਼੍ਰੀ ਰਾਮਚੰਦਰ ਜੀ ਨੇ ਸਾਗਰ ਦਾ ਪੁਲ ਬੰਨ੍ਹਣਾ ਸ਼ੁਰੂ ਕੀਤਾ ਤਾਂ ਹਨੂਮਾਨ ਜੀ ਨੇ ਬੜਾ ਕੰਮ ਕੀਤਾ। ਆਪਣੀ ਸ਼ਕਤੀ ਨਾਲ ਭਾਰੀ ਪੱਥਰਾਂ ਨੂੰ ਢੋਇਆ ਤੇ ਪੁਲ ਤਿਆਰ ਕੀਤਾ। ਹੇ ਜਗਿਆਸੂ ਤੇ ਭਗਤ ਜਨੋ, ਮਹਾਂਵੀਰ ਹਨੂਮਾਨ ਜੀ ਦੀਆਂ ਅਨੇਕਾਂ ਸਾਖੀਆਂ ਹਨ। ਜੋ ਸਾਖੀ ਸਰਵਣ ਕਰਦਾ ਹੈ ਤਿਸ ਦੀ ਕਲਿਆਣ ਹੁੰਦੀ ਹੈ। ਇਸ ਲਈ ਸਰਵਣ ਕਰੋ। ਸ਼੍ਰੀ ਰਾਮਚੰਦਰ ਜੀ ਦੇ ਸਾਥ ਹਨੂਮਾਨ ਜੀ ਨੇ ਰਾਵਣ ਨਾਲ ਹੋਏ ਯੁੱਧ ਵਿੱਚ ਬਹੁਤ ਹਿੱਸਾ ਲਿਆ। ਉਹਨਾਂ ਨੇ ਇੱਕ ਮਹਾਨ ਕਾਰਜ ਕੀਤਾ। ਉਹ ਕਾਰਜ ਜਿਸ ਦੇ ਨਾਲ ਦਾ ਕਦੇ ਕਿਸੇ ਨੇ ਨਹੀਂ ਕੀਤਾ। ਉਹ ਕਾਰਜ ਇਹ ਸੀ ਕਿ ਯੁੱਧ ਦੇ ਵਿੱਚ ਸ਼੍ਰੀ ਲక్ష్ਮਣ ਜੀ ਮੂਰਛਾ ਹੋ ਗਏ। ਉਹਨਾਂ ਦੀ ਮੂਰਛਾ ਵੱਡੇ ਵੀਰ ਸ਼੍ਰੀ ਰਾਮਚੰਦਰ ਜੀ ਵਾਸਤੇ ਅਸਹਿ ਸੀ। ਉਹ ਵਿਰਲਾਪ ਕਰਨ ਲੱਗੇ ਤਾਂ ਉਸ ਵੇਲੇ ਵੈਦਾਂ ਨੇ ਬੇਨਤੀ ਕੀਤੀ, ਹੇ ਭਗਵਾਨ, ਸ਼੍ਰੀ ਲక్ష్ਮਣ ਜੀ ਸੁਰਜੀਤ ਹੋ ਸਕਦੇ ਹਨ? ਕੈਸੇ ਹੋ ਸਕਦੇ ਹਨ ਵੈਦ ਰਾਜ ਜੀ, ਛੇਤੀ ਦੱਸੀਏ। ਸ਼੍ਰੀ ਰਾਮਚੰਦਰ ਜੀ ਨੇ ਪੁੱਛਿਆ ਸੀ, ਕਿਉਂਕਿ ਆਪ ਬਹੁਤ ਦੁਖੀ ਹੋ ਰਹੇ ਸਨ। ਸੱਚਾ ਭਰਾ ਤੇ ਸਾਥੀ ਯੁੱਧ ਭੂਮੀ ਵਿੱਚ ਲੇਟਿਆ ਪਿਆ ਸੀ, ਗੱਲ ਕੋਈ ਨਹੀਂ ਸੀ ਕਰਦਾ। ਵੈਦ ਜੀ ਛੇਤੀ ਦੱਸੋ। ਵੈਦ ਜੀ ਨੇ ਆਖਿਆ, ਦਨਾਗਿਰ ਪਰਬਤ ਉੱਤੇ ਸੰਜੀਵਨੀ ਬੂਟੀ ਹੈ, ਜੇ ਉਹ ਆਏ ਤਾਂ ਮੂਰਛਾ ਦੂਰ ਹੋ ਸਕਦੀ ਹੈ, ਪਰ ਉਹ ਬੂਟੀ ਕੌਣ ਲਿਆਏਗਾ? ਐਸਾ ਬਲੀ ਕੌਣ ਹੈ ਜੋ ਰਾਤੋਂ ਰਾਤ ਸਮੁੰਦਰ ਪਾਰ ਜਾਏ, ਬੂਟੀ ਲੈ ਕੇ ਸਵੇਰੇ ਪੁੱਜੇ, ਯੁੱਧ ਛਿੜਨ ਤੋਂ ਪਹਿਲਾਂ ਪਹਿਲਾਂ? ਸ਼੍ਰੀ ਰਾਮਚੰਦਰ ਜੀ ਨੇ ਕਿਹਾ ਕਿ ਅਸਾਂ ਦਾ ਵੀਰ ਮਹਾਂਵੀਰ ਹਨੂਮਾਨ ਜਾਏਗਾ, ਜਿਸ ਕੋਲ ਸਾਰੀਆਂ ਸ਼ਕਤੀਆਂ ਹਨ। ਇਹ ਆਖ ਕੇ ਸ਼੍ਰੀ ਰਾਮਚੰਦਰ ਜੀ ਨੇ ਹਨੂਮਾਨ ਨੂੰ ਹੁਕਮ ਕੀਤਾ। ਉਸ ਸਮੇਂ ਹਨੂਮਾਨ ਜੀ ਸ਼੍ਰੀ ਰਾਮ ਦਾ ਨਾਮ ਲੈ ਕੇ ਕਿਲਕ ਮਾਰ ਕੇ ਉੱਡੇ। ਉਹ ਹਵਾ ਦੀ ਤੇਜ਼ੀ ਨਾਲ ਦਨਾਗਿਰ ਪਰਬਤ ਤੇ ਜਾ ਪੁੱਜੇ ਤੇ ਉੱਥੇ ਤੱਕਿਆ, ਸਾਰਾ ਪਰਬਤ ਇਉਂ ਬਲਦਾ ਤੇ ਡੁਲਕਦਾ ਨਜ਼ਰ ਆਉਂਦਾ ਸੀ ਜਿਵੇਂ ਦੀਪਮਾਲਾ ਬਾਲੀ ਹੋਈ ਹੁੰਦੀ ਹੈ। ਹਰ ਇੱਕ ਬੂਟੀ ਜਗਮਗਾ ਰਹੀ ਸੀ। ਉਸ ਪਰਬਤ ਵੱਲ ਦੇਖ ਕੇ ਹਨੂਮਾਨ ਜੀ ਨੇ ਖਿਆਲ ਕੀਤਾ, ਜੇ ਇੱਕ ਬੂਟੀ ਲੈ ਗਿਆ ਤੇ ਲੋੜ ਦੂਸਰੀ ਦੀ ਹੋਈ ਤਾਂ ਮੁੜ ਕੇ ਆਉਣਾ ਔਖਾ ਹੈ। ਕੀ ਪਤਾ ਸ਼੍ਰੀ ਲక్ష్ਮਣ ਜੀ ਨਾ ਹੋਸ਼ ਵਿੱਚ ਆਉਣ। ਉਹਨਾਂ ਨੇ ਸ਼੍ਰੀ ਰਾਮਚੰਦਰ ਜੀ ਦਾ ਨਾਮ ਲੈ ਕੇ ਐਸੀ ਕਿਲਕ ਮਾਰੀ ਕਿ ਸਰੀਰ ਵਧਾ ਕੇ ਪਰਬਤ ਜਿੱਡਾ ਕੀਤਾ। ਉਸ ਨੇ ਲੰਮੇ ਹੱਥਾਂ ਨਾਲ ਪਰਬਤ ਪੁੱਟਿਆ ਤੇ ਹੱਥ ਉੱਤੇ ਰੱਖ ਕੇ ਉੱਡ ਤੁਰਿਆ। ਰਾਤੋਂ ਰਾਤ ਲੰਕਾ ਦੀ ਧਰਤੀ ਤੇ ਪੁੱਜ ਗਿਆ। ਲੋਕਾਂ ਨੇ ਦੇਖਿਆ ਜਗਮਗਾਂਦਾ ਪਰਬਤ ਤੁਰਿਆ ਆਉਂਦਾ ਸੀ। ਉਹਨਾਂ ਸਮਝਿਆ ਸ਼ਾਇਦ ਕੋਈ ਨਗਰੀ ਹੀ ਉੱਡ ਕੇ ਆ ਰਹੀ ਸੀ।
ਦੇਖ ਦੇਖ ਕੇ ਲੋਕਾਂ ਦੇ ਦਿਲ ਦਹਿਲ ਗਏ। ਹਨੂਮਾਨ ਨੇ ਪਰਬਤ ਉਸ ਥਾਂ ਤੋਂ ਹਟਵਾ ਰੱਖ ਦਿੱਤਾ ਜਿੱਥੇ ਸ਼੍ਰੀ ਲక్ష్ਮਣ ਜੀ ਮੂਰਛਾ ਹੋਏ ਪਏ ਸਨ। ਵੈਦਾਂ ਨੇ ਸੰਜੀਵਨੀ ਬੂਟੀ ਲਈ ਤੇ ਸ਼੍ਰੀ ਲక్ష్ਮਣ ਜੀ ਨੂੰ ਰਾਜੀ ਕੀਤਾ। ਉਹ ਉੱਠ ਕੇ ਬੈਠੇ ਤਾਂ ਸ਼੍ਰੀ ਹਨੂਮਾਨ ਜੀ ਬੜੀ ਖੁਸ਼ੀ ਮਨਾਈ। ਐਸਾ ਬਲੀ ਸ਼੍ਰੀ ਹਨੂਮਾਨ, ਗ੍ਰੰਥਾਂ ਵਿੱਚ ਤਿਸ ਦੀ ਮਹਿਮਾ ਅਪਰ ਅਪਾਰ ਹੈ। ਜਿਸ ਨੇ ਵੀ ਪਰਮਾਤਮਾ ਦੀ ਭਗਤੀ ਕੀਤੀ, ਉਸੇ ਦਾ ਜਸ ਸੰਸਾਰ ਤੇ ਹੋਇਆ। ਇਸ ਲਈ ਜਪ ਮਨ ਸਾਖੀ ਤੇ ਧਰ ਧਿਆਨ, ਤੇਰੇ ਹੋਏ ਜਾਏ ਕਲਿਆਣ। ਸੋ ਹੁਣ ਆਪਾਂ ਥੋੜੀ ਜਿਹੀ ਗੁਰਮਤਿ ਦੀ ਗੱਲ ਕਰ ਲੈਂਦੇ ਹਾਂ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਲਿਖਿਆ ਹੈ, ਦਾਦੀ ਲੈ ਲੰਕਾ ਗੜ੍ਹ ਉਪਾੜੀ ਲੈ ਰਾਵਣ ਬਾਣ ਸਲ ਬਿਸਲ ਆਣ ਤੋਖੀਲੇ ਹਰੀ ਕਰਮ ਕਾਰ ਕਛੌਟੀ ਮਫੀਟ ਸਰੀ। ਇਸ ਦਾ ਮਤਲਬ ਹੈ ਕਿ ਹਨੂਮਾਨ ਜੀ ਇਤਨੇ ਤਾਕਤਵਰ ਸਨ, ਜਿਸ ਨੇ ਸ਼੍ਰੀ ਰਾਮਚੰਦਰ ਜੀ ਦੀ ਖਾਤਰ ਲੰਕਾ ਦਾ ਕਿਲ੍ਹਾ ਸਾੜਿਆ, ਰਾਵਣ ਦਾ ਬਾਗ ਉਜਾੜ ਦਿੱਤਾ, ਪੀੜਾ ਦੂਰ ਕਰਨ ਵਾਲੀ ਬੂਟੀ ਲਿਆ ਕੇ ਸ਼੍ਰੀ ਰਾਮਚੰਦਰ ਜੀ ਨੂੰ ਹੀ ਖੁਸ਼ ਕੀਤਾ। ਪਰ ਇਹ ਘਰ ਗੇਹਣ ਆਪਣੇ ਕੀਤੇ ਕਰਮਾਂ ਦੇ ਅਧੀਨ ਹਨੂਮਾਨ ਦੇ ਭਾਗਾਂ ਵਿੱਚੋਂ ਉਸ ਦੀ ਨਿੱਕੀ ਜਿਹੀ ਕੱਛ ਨਾ ਹਟ ਸਕੀ। ਸੋ ਗੁਰਬਾਣੀ ਦੀ ਅਗਲੀ ਪੰਕਤੀ ਅਸੀਂ ਇੱਥੇ ਲਿਖ ਨਹੀਂ ਰਹੇ, ਪਰ ਉਸ ਦੇ ਅਰਥ ਇੱਥੇ ਕਰ ਦਿੰਦੇ ਹਾਂ ਕਿ ਭਗਤ ਜੀ ਗੁਰਬਾਣੀ ਵਿੱਚ ਕਹਿੰਦੇ ਹਨ, ਹੇ ਮੇਰੀ ਜਿੰਦੇ, ਪਿਛਲਾ ਕੀਤਾ ਹੋਇਆ ਕੋਈ ਵੀ ਕਰਮ ਅਵਤਾਰ ਪੂਜਾ, ਤੀਰਥ ਇਸ਼ਨਾਨ ਆਦਿਕ ਦੇ ਰਾਹੀਂ ਮਿਟਦਾ ਨਹੀਂ, ਤਾਂ ਹੀ ਮੈਂ ਪਰਮਾਤਮਾ ਦਾ ਨਾਮ ਹੀ ਸਿਮਰਦਾ ਹਾਂ। ਸੋ ਇਹ ਵੀ ਸਪਸ਼ਟ ਕਰ ਦਿੰਦੇ ਹਾਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਹਨੂਮਾਨ ਜੀ ਦੀ ਤਾਕਤ ਦਾ ਵੀ ਦੱਸਿਆ ਹੈ, ਪਰ ਨਾਲ ਇਹ ਵੀ ਬਿਆਨ ਕੀਤਾ ਹੈ ਕਿ ਜੋ ਸਾਡੇ ਕਰਮ ਹੁੰਦੇ ਹਨ ਉਹ ਸਾਡੇ ਨਾਲ ਹੀ ਹਮੇਸ਼ਾ ਰਹਿੰਦੇ ਹਨ ਤੇ ਪਰਮਾਤਮਾ ਅਕਾਲ ਪੁਰਖ ਪ੍ਰਭੂ ਦੇ ਸਿਮਰਨ ਤੋਂ ਬਿਨਾਂ ਕਦੇ ਵੀ ਸਾਡੇ ਕੀਤੇ ਹੋਏ ਕਰਮਾਂ ਦਾ ਨਿਬੇੜਾ ਨਹੀਂ ਹੁੰਦਾ, ਉਹ ਸਾਨੂੰ ਭੋਗਣੇ ਹੀ ਪੈਂਦੇ ਹਨ। ਸੋ ਇਹ ਵੀਡੀਓ ਬਣਾਉਣ ਦਾ ਮਕਸਦ ਵੀ ਇਹੀ ਸੀ ਕਿ ਗੁਰਬਾਣੀ ਵਿੱਚ ਹਨੂਮਾਨ ਜੀ ਦਾ ਨਾਮ ਆਇਆ ਹੈ ਤੇ ਆਪਾਂ ਥੋੜਾ ਬਹੁਤ ਉਹਨਾਂ ਦੇ ਜੀਵਨ ਬਾਰੇ ਵੀ ਸਮਝ ਸਕੀਏ। ਸੋ ਵੀਡੀਓ ਪਸੰਦ ਆਈ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦਬਾ ਲੈਣਾ, ਤਾਂ ਜੋ ਇਸ ਤਰ੍ਹਾਂ ਦੀਆਂ ਅਸੀਂ ਹੋਰ ਵੀ ਜੋ ਵੀਡੀਓ ਅਪਲੋਡ ਕਰੀਏ ਆਪ ਜੀ ਨੂੰ ਮਿਲ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।